ਇੱਕ ਨਾਬਾਲਗ ਬੱਚਾ ਆਪਣੀ ਮਾਂ ਨੂੰ ਮਿਲਣ ਨੂੰ ਤਰਸ ਰਿਹਾ ਹੈ। ਮਾਮਲਾ ਜ਼ੀਰਕਪੁਰ ਨਾਲ ਸੰਬੰਧਿਤ ਹੈ। ਨਾਬਾਲਗ ਦੀ ਦਾਦੀ ਨੇ ਦੋਸ਼ ਲਗਾਇਆ ਕਿ ਇਸ ਲੜਕੇ ਦੀ ਨਾਨੀ ਇਸ ਸਾਰੇ ਕਾਸੇ ਦੀ ਦੋਸ਼ੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਪੁਲਿਸ ਵੀ ਕੁਝ ਨਹੀਂ ਕਰ ਰਹੀ, ਜਿਸ ਕਾਰਨ ਉਹਨਾਂ ਦੇ ਪੂਰੇ ਪਰਿਵਾਰ ਨੂੰ ਪਰੇਸ਼ਾਨੀ ਬਣੀ ਹੋਈ ਹੈ। ਇਸ ਮਾਮਲੇ ਬਾਰੇ ਐਸਸੀ ਬੀਸੀ ਸਰਟੀਫਿਕੇਟ ਚੋਰ ਫੜੋ ਮੋਰਚਾ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ 6 ਨਵੰਬਰ ਨੂੰ ਜ਼ੀਰਕਪੁਰ ਥਾਣੇ ਦਾ ਘਿਰਾਓ ਕੀਤਾ ਜਾਵੇਗਾ।
ਹਾਂਜੀ, ਮੇਰੇ ਬੇਟੇ ਦੀ ਮੈਰਿਜ 2010 ਵਿੱਚ ਹੋਈ ਸੀਗੀ ਨਵਦੀਪ ਕੌਰ ਨਾਲ, ਵਾਸੀ ਜੀਰਕਪੁਰ ਨਾਲ। ਤੇ ਇਹਨਾਂ ਦੀ ਲਵ ਮੈਰਿਜ ਸੀਗੀ ਤੇ ਇਹਦੇ ਮਦਰ ਫਾਦਰ ਮੈਰਿਜ ਦੇ ਖਿਲਾਫ ਸੀਗੇ। ਤੇ ਬਾਅਦ ਦੇ ਵਿੱਚ ਇਹ ਕੁੜੀ ਨੂੰ ਆਪਣੀ ਨੂੰ ਮਿਲਣ ਲੱਗ ਪਏ ਸੀਗੇ। ਤੇ ਉਸ ਤੋਂ ਬਾਅਦ ਮੇਰੇ ਇੱਕ ਪੋਤਾ ਹੋਇਆ ਸਚਿਨ ਜੱਸੀ। ਤੇ ਜਦੋਂ ਮੇਰਾ ਪੋਤਾ ਹੋਇਆ ਤੇ ਉਦੋਂ ਕੁੜੀ ਨੂੰ ਮਤਲਬ ਕਿ ਇੰਨਾ ਚੰਗਾ ਨਹੀਂ ਸਮਝਦੇ ਸੀਗੇ ਸਾਨੂੰ। ਤੇ ਆਪਣੀ ਕੁੜੀ ਨੂੰ ਵੀ ਹਰ ਵਾਰੀ ਜਦੋਂ ਵੀ ਉਹ ਇੱਥੇ ਆਉਂਦੇ ਸੀ, ਕੁੜੀ ਸਾਡੇ ਨਾਲ ਬਹੁਤ ਅੱਛੀ ਸੀਗੀ, ਕਦੇ ਸਾਡੀ ਲੜਾਈ ਨਹੀਂ ਹੋਈ, ਮਾਵਾਂ ਧੀਆਂ ਵਾਂਗੂ ਅਸੀਂ ਰਹੇ ਹਾਂ। 7 ਸਾਲ ਕੁੜੀ ਮੇਰੇ ਨਾਲ ਰਹੀ ਹੈ, ਬਹੁਤ ਅੱਛੇ ਤਰੀਕੇ ਨਾਲ ਰਹੇ ਹੈਗੇ ਆ, ਕੋਈ ਲੜਾਈ ਨਹੀਂ, ਝਗੜਾ ਨਹੀਂ ਹੈ, ਕੋਈ ਕਿਸੇ ਕਿਸਮ ਦਾ ਸਾਡਾ ਹੈ ਨਹੀਂ ਸੀਗਾ। ਪਰ ਇਹਦੀ ਮਦਰ ਇੱਕ ਦਿਨ ਆਈ ਤੇ ਕਹਿੰਦੀ ਕਿ ਤੇਰੇ ਫਾਦਰ ਬਿਮਾਰ ਹੈਗੇ ਆ। ਤੇ ਮੇਰਾ ਪੋਤਾ ਕਹਿੰਦਾ ਹੈ ਕਿ ਵੀ ਮੈਂ ਮੰਮੀ ਨਾਲ ਜਾਣਾ ਹੈਗਾ ਆ। ਤੇ ਇਹਨੂੰ ਵੀ ਉਹਨਾਂ ਨੇ ਅਵੋਇਡ ਕੀਤਾ ਕਿ ਨਹੀਂ, ਇਹਨੂੰ ਕੱਲੀ ਨੂੰ ਭੇਜ ਦੋ, ਅਸੀਂ ਛੱਡ ਜਾਂਗੇ। ਅਸੀਂ ਕਿਹਾ ਚਲੋ ਪੋਤੇ ਨੂੰ ਘਰ ਛੱਡ ਜਾਏਗੀ ਤੇ ਕੋਈ ਨਹੀਂ, ਮਿਲ ਆਂਦੀ ਹੈਗੀ ਹੈ। ਤੇ ਉਹ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਸਾਡੇ ਘਰ ਨਹੀਂ ਭੇਜਿਆ। ਤੇ ਉਸ ਤੋਂ ਬਾਅਦ ਫੋਨ ਆਉਂਦੇ ਰਹੇ ਕੁੜੀ ਦੇ ਕਿ ਮੈਂ ਹੈਲਪਲੈਸ ਹੈਗੀ ਆ, ਮੰਮੀ ਇਮੋਸ਼ਨਲ ਬਲੈਕਮੇਲ ਕਰਦੇ ਆ ਕਿ ਮੈਂ ਤੁਹਾਨੂੰ ਨਹੀਂ ਮਿਲ ਸਕਦੀ ਹਲੇ। ਤੇ ਬਾਹਰੋਂ ਬਾਹਰ ਕੁੜੀ ਸਾਨੂੰ ਮਿਲਦੀ ਰਹੀ ਹੈ, ਬੇਟੇ ਨਾਲ ਵੀ ਮਿਲਦੀ ਰਹੀ, ਪੋਤੇ ਨੂੰ ਵੀ ਮਿਲਦੀ ਰਹੀ ਹੈ। ਤੇ ਜਦੋਂ ਇਹ ਕਾਫੀ ਟਾਈਮ ਤੋਂ ਨਹੀਂ ਆਏ ਕਿ ਪਾਪਾ ਠੀਕ ਨਹੀਂ ਹੋਏ, ਇਹਦੀ ਮਦਰ ਨੇ ਕਿਹਾ ਵੀ ਠੀਕ ਨਹੀਂ ਹੈ ਕਿ ਭੇਜ ਦਾਂਗੇ। ਫਿਰ ਅਸੀਂ ਮਹੱਲੇ 'ਚ ਪੁਲਿਸ 'ਚ ਗਏ ਕਿ ਸਾਡੀ ਨੂੰਹ ਇਦਾਂ ਚਲੀ ਗਈ ਹੈ, ਇਹਦੀ ਮਦਰ ਇਹਦਾ ਝੂਠ ਬੋਲ ਕੇ ਲੈ ਗਈ ਹੈ। ਤੇ ਉਹਨਾਂ ਨੇ ਕਾਰਵਾਈ ਕੀਤੀ ਤੇ ਪੁਲਿਸ ਥਾਣੇ 'ਚ ਵੀ ਐਪਲੀਕੇਸ਼ਨ ਦਿੱਤੀ, ਐਸਐਸਪੀ ਸਾਹਿਬ ਨੂੰ ਵੀ ਦਿੱਤੀ ਹੈ, ਡੀਐਸਪੀ ਸਾਹਿਬ, ਹਰ ਜਗ੍ਹਾ ਅਸੀਂ ਟਰਾਈਆਂ ਕੀਤੀਆਂ, ਪਰ ਉਹਨਾਂ ਨੇ ਕੁੜੀ ਸਾਡੇ ਤੋਂ ਓਹਲੇ ਕਰਤੀ ਹੈ। ਫਿਰ ਜਦੋਂ ਅਸੀਂ ਕੁੜੀ ਉਹਨਾਂ ਨੇ ਸਾਡੇ ਤੋਂ ਓਹਲੇ ਕਰਤੀ ਤੇ ਫਿਰ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਇਆ, ਕੋਰਟ ਗਏ। ਜਿਵੇਂ ਕਿ ਕੋਰਟ ਦੇ ਵਿੱਚ ਐਚਐਮਏ ਦਾ ਕੇਸ ਪਾਇਆ ਮੇਰੇ ਬੇਟੇ ਨੇ ਕਿ ਕਿਉਂ ਨਹੀਂ ਆਣਾ ਚਾਹੁੰਦੀ, ਕਿਉਂ ਨਹੀਂ ਭੇਜ ਰਹੇ, ਕੁੜੀ ਨੂੰ ਸਾਹਮਣੇ ਨਹੀਂ ਉਹਨਾਂ ਨੇ ਕੀਤਾ ਹੈਗਾ। ਫਿਰ ਜਦੋਂ ਜੱਜ ਸਾਹਿਬ ਹੈਗੇ ਆ, ਇੱਕ ਲੇਡੀ ਜੱਜ ਸਾਹਿਬ ਹੈਗੇ ਨੇ, ਉਹਨਾਂ ਕੋਲ ਇੱਕ ਐਪਲੀਕੇਸ਼ਨ ਆਈ ਕਿ ਕੁੜੀ ਡਿਵੋਰਸ ਮੰਗਦੀ ਹੈ। ਅਸੀਂ ਗਏ ਤੇ ਕੁੜੀ ਨੂੰ ਉੱਥੇ ਪੇਸ਼ ਕੀਤਾ ਗਿਆ ਤੇ ਕੁੜੀ ਮੁੱਕਰ ਗਈ। ਕਹਿੰਦੀ ਇਹ ਮੇਰੇ ਸਾਈਨ ਨਹੀਂ ਹੈ, ਕਿ ਮੈਨੂੰ ਨਹੀਂ ਪਤਾ ਇਹ ਸਾਈਨ ਕਿਹਦੇ ਹੈ, ਕਿ ਮੰਮੀ ਦੇ ਹੈ ਜਾਂ ਕਿਹਦੇ ਹੈ, ਕਿ ਮੈਂ ਡਿਵੋਰਸ ਨਹੀਂ ਲੈਣਾ ਹੈਗਾ। ਸਾਡਾ ਕੇਸ ਖਾਰਜ ਹੋ ਗਿਆ। ਉਸ ਤੋਂ ਬਾਅਦ ਕੁੜੀ ਨੇ ਮੇਰੇ ਬੇਟੇ ਨਾਲ ਚੈਟਿੰਗ ਕੀਤੀ ਹੈ ਕੰਪਿਊਟਰ ਤੇ। ਸਾਡੇ ਕੋਲ ਮੈਸੇਜ, ਪ੍ਰੂਫ ਸਭ ਕੁਝ ਪਿਆ ਵਾ। ਅਸੀਂ ਇਹਨਾਂ ਦੇ ਘਰੇ ਵੀ ਗਏ ਆ, ਸਮਝੌਤੇ ਵਾਸਤੇ ਵੀ ਗਏ ਆ, ਸਰਪੰਚ ਸਾਹਿਬ ਨੂੰ ਵੀ ਵਿੱਚ ਪਾਇਆ ਆ, ਬਾਕਰਪੁਰ ਵੀ ਗਏ ਆ, ਹਰ ਜਗ੍ਹਾ ਅਸੀਂ ਗਏ ਆ। ਲੇਕਿਨ ਜਿਹੜੇ ਕੁੜੀ ਦੇ ਮਾਮੇ ਹੈਗੇ, ਉਹ ਕਹਿੰਦੇ ਕਿ ਅਸੀਂ ਬੱਸਣ ਨਹੀਂ ਦੇਣੀ ਹੈਗੀ। ਤੇ ਜਦੋਂ ਅਸੀਂ ਬੱਚੇ ਦਾ ਵਾਸਤਾ ਦਿੱਤਾ ਵੀ ਗੱਲ ਕੀ ਹੈ, ਵੀ ਬੱਸਣ ਕਿਉਂ ਨਹੀਂ ਦੇਣੀ, ਉਹਨਾਂ ਦੀ ਇੱਕੋ ਹੀ ਗੱਲ ਸੀਗੀ ਕਿ ਲਵ ਮੈਰਿਜ, ਅਸੀਂ ਇਸ ਦੇ ਖਿਲਾਫ ਹੈਗੇ ਆ ਲਵ ਮੈਰਿਜ। ਜਦੋਂ ਬੱਚਾ ਸਾਡੇ ਨਾਲ ਠੀਕ ਹੈਗਾ ਆ ਤੇ ਉਹ ਕਹਿੰਦੇ ਕਿ ਅਸੀਂ ਨਹੀਂ ਜਾਣ ਦੇਣਾ, ਜੋ ਵੀ ਹੈ ਤੁਸੀਂ ਜੋ ਮਰਜ਼ੀ ਕਰ ਲਓ, ਜੇ ਤੁਸੀਂ ਬੱਚੇ ਨੂੰ ਵੀ ਲੈ ਕੇ ਅੱਗੇ ਆ ਰਹੇ ਹੋ ਕਿ ਬੱਚੇ ਖਾਤਰ ਭੇਜ ਦਈਏ ਤੇ ਇਹਨੂੰ ਹੀ ਅਸੀਂ ਸਾਈਡ ਕਰ ਦਾਂਗੇ। ਇਹਨਾਂ ਨੇ ਪਰਮਜੀਤ ਲਾਂਡਰਾ ਤੋਂ ਵੀ ਮੈਨੂੰ ਧਮਕੀਆਂ ਦਵਾਈਆਂ।
ਇਹ ਜੀ ਹੁਣ ਉਹ ਜਿਹੜੀ ਇਹਦੀ ਮਦਰ ਹੈ ਲੜਕੇ ਦੀ, ਉਹ ਹੁਣ ਉੱਥੇ ਆਪਣੇ ਪੇਕੇ ਹੈ ਜਾਂ ਅੱਗੇ ਕੋਈ?
ਦੇਖੋ, ਉਹਦੀ ਮਦਰ ਨੂੰ ਪਤਾ, ਉਹਦੇ ਮਾਮਿਆਂ ਨੂੰ ਪਤਾ। ਉਹਦਾ ਮਾਮਾ ਕਹਿੰਦਾ ਕਿ ਮੈਂ ਐਕਸੀਅਨ ਹੈਗਾ, ਮੈਂ ਕੁਝ ਵੀ ਕਰਵਾ ਸਕਦਾ ਹਾਂ। ਜਿਹੜੇ ਨਰਿੰਦਰ ਸਿੰਘ ਹੈਗੇ ਉਹਦੇ ਛੋਟੇ ਮਾਮਾ ਜੀ, ਉਹਨਾਂ ਦੇ ਆਫਿਸ ਵੀ ਗਏ ਅਸੀਂ ਸਮਝੌਤੇ ਲਈ। ਉਹਨਾਂ ਨੇ ਵੀ ਇਹੀ ਕਿਹਾ ਕਿ ਤੁਸੀਂ ਸਾਨੂੰ ਨਹੀਂ ਜਾਣਦੇ, ਸਾਡੇ ਕੋਲ ਪਾਵਰ ਹੈ, ਇਹ ਪੈਸਾ ਹੈਗਾ ਆ, ਤੁਸੀਂ ਕੀ ਕਰ ਸਕਦੇ ਹੋ? ਅਗਰ ਅਸੀਂ ਤੁਹਾਡਾ ਬੱਚਾ ਹੀ ਇੱਧਰ ਉੱਧਰ ਕਰ ਦਿੱਤਾ ਕਿ ਇਸ ਤੋਂ ਬੈਟਰ ਹੈ ਕਿ ਤੁਸੀਂ ਚੁੱਪ ਕਰਕੇ ਬੈਠ ਜਾਓ ਕਿ ਕੁੜੀ ਨੇ ਨਹੀਂ ਆਣਾ, ਸਾਨੂੰ ਪਤਾ ਨਹੀਂ ਕੁੜੀ ਕਿੱਥੇ, ਕੁੜੀ ਉਹਨਾਂ ਕੋਲੇ ਹੀ ਹੈ। ਕਿਉਂਕਿ ਜਦੋਂ ਕੁੜੀ ਮੈਸੇਜ ਕਰਦੀ ਹੈ ਸਾਨੂੰ, ਤੇ ਦੇਖੋ ਮੈਸੇਜ ਤੇ ਕਿਤੋਂ ਕਰ ਰਹੀ ਹੈ, ਤੇ ਅਸੀਂ ਉਹ ਮੈਸੇਜ ਸਾਡੇ ਕੋਲ ਪਏ ਆ, ਕੋਰਟ ਦੇ ਸਾਰੇ ਆਰਡਰ ਪਏ ਆ। ਇਹਦਾ ਮਾਮਾ ਇਹ ਕਹਿੰਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਕੁੜੀ ਦੇ ਨਾਲ। ਮੈਂ ਪੂਰੇ ਪ੍ਰੂਫ ਮੇਰੇ ਕੋਲ ਹੈਗੇ ਨੇ, ਸਾਰੇ ਸਬੂਤ ਮੇਰੇ ਕੋਲ ਇਹ ਦੇਖੋ ਹੈਗੇ ਨੇ, ਇਹ ਕੋਰਟ ਦੇ ਨੇ, ਇਹ ਕੁੜੀ ਦੇ ਬਿਆਨ ਨੇ ਕਿ ਮੇਰੀ ਮੰਮੀ, ਮੇਰੇ ਮਾਮਾ ਮੈਨੂੰ ਇਮੋਸ਼ਨਲੀ ਬਲੈਕਮੇਲ ਕਰਦੇ ਨੇ। ਇਹ ਸਾਰੇ ਕੋਰਟ ਦੇ ਬਿਆਨ ਸਾਡੇ ਕੋਲ ਪਏ ਨੇ, ਜੱਜ ਸਾਹਿਬ ਨੇ ਸਾਨੂੰ ਦਿੱਤੀ ਹੈ ਕਾਪੀ।
ਤੇ ਤੁਸੀਂ ਇਹ ਤਾਂ ਗੱਲਬਾਤ ਦੌਰਾਨ ਪਹਿਲੇ ਦੱਸਿਆ ਕੁੰਬੜਾ ਸਾਹਿਬ ਨਾਲ ਜਦ ਤੁਸੀਂ ਗੱਲ ਕਰ ਰਹੇ ਸੀ ਕਿ ਇਹਨੂੰ ਮਾਰਨ ਦਾ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਜਾਂ ਜਾਨੋਂ ਮਾਰਨ ਦੀ ਬੱਚੇ ਨੂੰ, ਉਹ ਕੀ ਮਸਲਾ ਸੀ?
ਅਸੀਂ ਕੁੰਬੜਾ ਸਾਹਿਬ ਕੋਲ ਸਾਰੇ ਹਾਂਜੀ, ਕੀਤੀ ਹੈ। ਹਾਂਜੀ, ਕੀਤੀ ਹੈ। ਉਹ ਮਸਲਾ ਸੀ, ਅਸੀਂ ਉਹਨਾਂ ਦੇ ਘਰ ਗਏ ਸੀ ਕਿ ਇਹਨੂੰ ਮਿਲਵਾਉਣ ਕਿ ਬੱਚਾ ਡਿਪਰੈਸ਼ਨ 'ਚ ਹੈ, ਇਹ ਪੀਜੀਆਈ ਐਡਮਿਟ ਰਿਹਾ, ਇਹਦੇ ਪੂਰੇ ਡਾਕੂਮੈਂਟ ਸਾਡੇ ਕੋਲ ਨੇ। ਡਾਕਟਰ ਨੇ ਕਿਹਾ ਇੱਕ ਵਾਰੀ ਇਹਦੀ ਮਦਰ ਨੂੰ ਮਿਲਾਇਆ ਜਾਏ। ਉਹਦੀ ਮਦਰ ਨੇ ਕਿਹਾ ਕਿ ਤੁਹਾਡਾ ਬੱਚਾ ਤੁਹਾਡੇ ਕੋਲ ਹੈ, ਸਾਡੀ ਕੁੜੀ ਸਾਡੇ ਕੋਲ ਹੈ, ਅਸੀਂ ਨਹੀਂ ਮਿਲਾ ਸਕਦੇ। ਫਿਰ ਅਸੀਂ ਸਾਰੇ ਪਾਸੇ ਘੁੰਮ ਕੇ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੋਈ, ਅਸੀਂ ਕੁੰਬੜਾ ਸਾਹਿਬ ਕੋਲ ਆਏ। ਇਹਨਾਂ ਨੇ ਕਾਨਫਰੰਸ ਲਾਈ, ਇੱਥੇ ਗੱਲ ਕੀਤੀ 4 ਮਹੀਨੇ ਪਹਿਲੇ, ਤੇ ਉਦੋਂ ਵੀ ਉਹਨਾਂ ਨੇ ਇਹੀ ਧਮਕੀਆਂ ਦਿੱਤੀਆਂ ਕਿ ਜੇ ਤੁਸੀਂ ਉੱਥੇ ਗਏ, ਕੁੰਬੜਾ ਸਾਹਿਬ ਕੋਲ ਗਏ, ਤੇ ਅਸੀਂ ਫਿਰ ਤੁਹਾਡੇ ਤਿੰਨਾਂ ਨੂੰ, ਮੇਰੇ ਬੇਟੇ ਨੂੰ ਤੇ ਮੇਰੇ ਪੋਤੇ ਨੂੰ ਤੇ ਮੈਨੂੰ ਕੁਝ ਵੀ ਕਰਾ ਸਕਦੇ।
ਅੱਛਾ ਜੀ, ਪੁਲਿਸ ਦੇ ਕੋਲ ਨਹੀਂ ਗਏ ਤੁਸੀਂ ਵੀ ਸਾਡੀ ਨੌ ਨੂੰ ਆ ਗਈ?
ਗਏ ਸੀ, ਗਏ ਸੀ ਜੀ। ਉੱਥੇ ਉਹਦੀ ਮਾਂ ਕਹਿੰਦੀ, ਉਹਦਾ ਮਾਮਾ ਕਹਿੰਦਾ ਕਿ ਮੈਂ ਐਕਸੀਅਨ ਲੱਗਾ ਹੈਗਾ ਵੀ ਕੁਝ ਵੀ ਕਰ ਸਕਦਾ।
ਪੁਲਿਸ ਨੇ ਕੀ?
ਉਹਦੀ ਮਾਂ ਕਹਿੰਦੀ ਹੈ ਕਿ ਮੇਰੇ ਭਰਾ ਐਕਸੀਅਨ ਹੈ, ਕੋਈ ਐਸਡੀਓ ਲੱਗਾ ਆ, ਤੇ ਤੁਸੀਂ ਕੁਝ ਨਹੀਂ ਕਰ ਸਕਦੇ ਸਾਡਾ, ਤੁਸੀਂ ਜਿੱਥੇ ਜਾਣਾ ਜਾਓ।
ਅੱਛਾ, ਮਤਲਬ ਉਹਨਾਂ ਦੀ ਅਪਰੋਚ ਹੋਣ ਕਰਕੇ ਕੋਈ ਕਾਰਵਾਈ ਨਹੀਂ?
ਉਹਨਾਂ ਦੀ ਅਪਰੋਚ ਹੋਣ ਕਰਕੇ ਕਾਰਵਾਈ ਨਹੀਂ ਹੋ ਰਹੀ। ਹੁਣ ਉਹ ਦੇਖੋ ਬੱਚੇ ਨੇ ਕੇਸ ਪਾਇਆ ਮਦਰ ਨੂੰ ਮਿਲਣ ਨੂੰ, ਤਿੰਨ ਪੇਸ਼ੀਆਂ ਹੋ ਲਈਆਂ, ਅਸੀਂ ਜਾਂਦੇ ਆ ਪਰ ਉਹਨਾਂ ਨੇ ਨਹੀਂ ਆਈ। ਤਿੰਨ ਪੇਸ਼ੀਆਂ ਹੋ ਗਈਆਂ, ਚੌਥੀ ਪੇਸ਼ੀ ਹੈਗੀ ਹੈ ਸਾਡੀ ਹੁਣ 24/11 ਹੈ ਕੋਰਟ ਦੇ ਵਿੱਚ। ਆਹ ਕੁੜੀ ਦੀ ਫੋਟੋ ਹੈਗੀ ਹੈ, ਇਹ ਮੇਰੀ ਨੂੰਹ ਹੈਗੀ ਹੈ, ਇਹਦੀ ਮਦਰ ਬੱਚੇ ਦੀ, ਸਚਿਨ ਜੱਸੀ ਦੀ, ਨਵਦੀਪ ਕੌਰ ਹੈ।
ਇਹ ਇਹਦੀ ਮਦਰ ਹੈਗੀ ਹੈ ਕਿਰਪਾਲ ਕੌਰ, ਜਿਹੜੀ ਧਮਕੀਆਂ ਦਿੰਦੀ ਹੈ। ਦੂਜਾ ਇਹ ਮਾਮਾ ਨਰਿੰਦਰ ਸਿੰਘ ਹੈ। ਇਹਦੇ ਆਫਿਸ ਵੀ ਅਸੀਂ ਕਿੰਨੀ ਵਾਰੀ ਗਏ ਆ, ਰਿਕੁਐਸਟ ਕਰਨ ਗਏ ਆ ਕਿ ਬੱਚੇ ਨੂੰ ਮਿਲਾ ਦਿਓ, ਪਰ ਉਹ ਇਹੀ ਕਹਿੰਦੇ ਆ ਕਿ ਅਸੀਂ ਨਹੀਂ ਮਿਲਵਾਣਾ ਹੈ।
ਹੁਣ ਤੁਹਾਡਾ ਅਗਲਾ ਕੀ ਐਕਸ਼ਨ ਹੋਏਗਾ?
ਅਗਲਾ ਐਕਸ਼ਨ ਇਹ ਹੈ ਜੀ ਕਿ ਜੇ ਮੇਰੇ ਪੋਤੇ ਨੂੰ ਕੁਝ ਉਹਨਾਂ ਨੇ ਨਹੀਂ ਮਿਲਣ ਦਿੱਤਾ, ਮੇਰੀ ਬਹੂ ਨੂੰ, ਤੇ ਅਸੀਂ ਫਿਰ ਅੱਗੇ ਤੱਕ ਜਾਵਾਂਗੇ। ਅਸੀਂ ਦੇਖੋ ਥਾਣਾ ਘਿਰਾਓ ਵੀ ਕਰਾਵਾਂਗੇ, ਅਸੀਂ ਉੱਥੇ ਧਰਨਾ ਵੀ ਦੇਵਾਂਗੇ ਥਾਣੇ ਜਾ ਕੇ ਕਿ ਬੱਚੇ ਨੂੰ ਮਿਲਾਇਆ ਜਾਵੇ। ਅਸੀਂ ਇਹ ਨਹੀਂ ਕਹਿੰਦੇ ਉਹ ਸਾਡੇ ਕੋਲ ਆ ਜੇ, ਜੋ ਵੀ ਹੈ, ਇੱਕ ਮਾਂ ਨੂੰ ਤੇ ਬੱਚੇ ਤੋਂ ਥੋੜੇ ਨਾ ਅਲੱਗ ਕਰ ਸਕਦੇ ਆ, ਹੈਨਾ? ਬੱਚੇ ਨੂੰ ਮਿਲਾਇਆ ਜਾਏ, ਬੱਚਾ ਤੜਫ ਰਿਹਾ ਹੈ ਮਾਂ ਲਈ। ਹੁਣ ਅਸੀਂ ਨਹੀਂ ਕਹਿ ਰਹੇ ਕਿ ਉਹਨੇ ਕਿਤੇ ਬੈਠਣਾ ਹੈ, ਪਰ ਕੁੜੀ ਹੈ ਜਿੱਥੇ ਤੱਕ ਹੈ ਨਾ, ਕੁੜੀ ਬਹੁਤ ਨਾਈਸ ਹੈ, ਸਾਡੇ ਨਾਲ ਉਹਦੀ ਬਹੁਤ ਅੱਛੀ, ਮਤਲਬ ਕਿ ਸਾਡੇ ਘਰ ਪਰਿਵਾਰ 'ਚ ਰਹੀ ਹੈ। ਮਹੱਲੇਦਾਰ ਨਵੇਂ ਘਰੋਂ ਤੁਸੀਂ ਕਿਤੇ ਵੀ ਪੁੱਛ ਸਕਦੇ ਹੋ, ਕਦੇ ਸਾਡੀ ਲੜਾਈ ਨਹੀਂ ਹੋਈ, ਨਾ ਕੁੜੀ ਦੀ, ਨਾ ਸਾਡੀ, ਨਾ ਮੇਰੇ ਬੇਟੇ ਦੀ।
ਤੁਹਾਡਾ ਮਤਲਬ ਇਹੀ ਹੋਇਆ ਕਿ ਕੁੜੀ ਆਉਣਾ ਚਾਹੁੰਦੀ ਹੈ ਪਰ ਉਹਦੀ ਮਾਂ ਨਹੀਂ ਆਉਣ ਦਿੰਦੀ।
ਕੁੜੀ ਆਣਾ ਚਾਹੁੰਦੀ ਹੈ। ਨਹੀਂ ਜੀ, ਮਾਂ ਨਹੀਂ ਆਉਣ ਦਿੰਦੀ, ਕੁੜੀ ਆਣਾ ਚਾਹੁੰਦੀ ਹੈ। ਹੁਣ ਵੀ ਮਾਂ ਨੇ ਕੁੜੀ ਨੂੰ ਪਾਸੇ ਕਿਉਂ ਰੱਖਿਆ ਹੈ ਕਿ ਕੁੜੀ ਨੇ ਇੱਕ ਵਾਰੀ ਬੱਚੇ ਨੂੰ ਇਹ ਸਾਨੂੰ ਦੇਖ ਲਿਆ, ਉਹਨੇ ਭੱਜ ਜਾਣਾ ਹੈ, ਉਹਨੇ ਸਾਡੇ ਕੋਲ ਆ ਜਾਣਾ ਹੈ। ਮਾਂ ਇਸ ਕਰਕੇ ਕੁੜੀ ਨੂੰ ਸਾਡੇ ਸਾਹਮਣੇ ਨਹੀਂ ਲਿਆ ਰਹੀ। ਹਾਂਜੀ।
ਐਸਸੀਬੀਸੀ ਪੰਚਾਇਤ ਪੰਜਾਬ ਮਹਾਪੰਚਾਇਤ ਪੰਜਾਬ ਵੱਲੋਂ ਜਿਹੜਾ ਪਿਛਲੇ 2 ਸਾਲਾਂ ਦਾ ਜਿਹੜਾ ਧਰਨਾ ਚੱਲ ਰਿਹਾ ਹੈ, ਹਰ ਰੋਜ਼ ਜਿਹੜਾ ਕੋਈ ਨਾ ਕੋਈ ਪੀੜਤ ਪਰਿਵਾਰ ਆਪਣੇ ਨਿਆਂ ਇਨਸਾਫ ਲਈ ਆਉਂਦਾ ਹੈ, ਜਿਹਦੀ ਤੁਹਾਡੇ ਰਾਹੀਂ ਅਸੀਂ ਸਰਕਾਰ ਤੱਕ, ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾ ਸਕਦੇ ਹਾਂ। ਗੱਲ ਕਰ ਲਈ ਅੱਜ ਦੇ ਵਿਸ਼ੇ ਦੀ, ਸਬਜੈਕਟ ਦੀ। ਅੱਜ ਸਚਿਨ, ਆ ਮੁੰਡਾ ਸਚਿਨ ਹੈ, 14 ਸਾਲਾ ਬੇਟਾ। ਉਲਟਾ ਦੇਖੋ, ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ, ਕਈ ਤਾਂ ਮਾਵਾਂ ਤਰਸਦੀਆਂ ਔਲਾਦ ਨੂੰ ਅੱਜ, ਪਰ ਔਲਾਦ ਤਰਸ ਰਹੀ ਹੈ ਆਪਣੀ ਮਾਂ ਨੂੰ। ਉਲਟਾ ਹੋ ਗਿਆ। ਇੱਕ 14 ਸਾਲਾ ਸਚਿਨ ਬੇਟਾ ਨਿਆ ਗਾਉਂ ਤੋਂ ਤੇ ਸ਼ਹਿਲ ਜੱਸੀ ਦਾ ਬੇਟਾ ਹੈਗਾ, 9 ਸਾਲ ਤੋਂ ਬਿਨਾਂ ਆਪਣੀ ਮਦਰ ਤੋਂ ਜਿਹੜਾ ਹੈ ਟਾਈਮ ਪਾਸ ਕਰ ਰਿਹਾ ਤੇ ਆਪਣੀ ਮਦਰ ਨੂੰ ਮਿਲਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਜਿਹਨੇ ਮੋਹਾਲੀ ਕੋਰਟ 'ਚ ਕੇਸ ਵੀ ਦਾਇਰ ਕੀਤਾ ਮਾਂ ਨੂੰ ਮਿਲਣ ਵਾਸਤੇ। ਪਰ ਤਰੀਕ ਹੈ, ਅਗਲੀ ਤਰੀਕ ਹੈ ਜਿਹੜੀ ਇਹਦੀ 24/11/2025। ਤੇ ਅਸੀਂ ਮਾਨਯੋਗ ਅਦਾਲਤ ਨੂੰ ਵੀ ਤੇ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਜਿਵੇਂ ਉਹ ਮਿਲਣਾ ਤੇ ਜੀਰਕਪੁਰ ਇਹਦੀ ਜਿਹੜੀ ਮਦਰ ਹੈ ਉਹ ਆਪਣੀ ਪੇਕੇ ਘਰ ਰਹਿ ਰਹੀ ਹੈ ਜੀਰਕਪੁਰ। ਜਿਹੜੀ ਇਹਦੇ ਮਦਰ ਹੈਗੀ, ਉਹ ਕਈ ਵਾਰੀ ਇਹਦੇ ਫਾਦਰ ਨੂੰ ਮੈਸੇਜ ਵੀ ਕਰਦੀ ਹੈ, ਪਹਿਲਾਂ ਵੀ ਉਹ ਮੈਸੇਜ ਕਰਦੀ ਰਹੀ, ਉਹ ਸਾਰਾ ਜਿਹੜਾ ਇਹਨਾਂ ਕੋਲ ਰਿਕਾਰਡ ਹੈਗਾ। ਥਾਣਿਆਂ 'ਚ ਗਏ, ਕੋਰਟਾਂ 'ਚ ਗਏ, ਕਿਸੇ ਕੰਮ ਕਾਰ ਨਹੀਂ ਆਇਆ। ਨੌ ਆਪਣੇ ਐਸਐਸਪੀ ਮਾਨਯੋਗ ਪੁਲਿਸ ਨੂੰ ਤੇ ਜੀਰਕਪੁਰ ਥਾਣੇ ਨੂੰ ਇਹਨਾਂ ਨੇ ਜਿਹੜੀਆਂ ਦਰਖਾਸਤਾਂ ਦੇ ਚੁੱਕੀਆਂ ਨੇ ਵੀ ਮੇਰੀ ਮਾਂ ਨੂੰ ਮੈਨੂੰ ਮਿਲਾਇਆ ਜਾਵੇ। ਬੱਚੇ ਵੱਲੋਂ ਦਰਖਾਸਤਾਂ ਵੀ ਮੇਰੀ ਮਦਰ ਨੂੰ ਮੈਨੂੰ ਮਿਲਾਇਆ ਜਾਵੇ, ਮੇਰੀ ਮਦਰ ਨੂੰ ਮਿਲ ਕੇ ਮੈਨੂੰ ਕੁਝ ਆਰਾਮ ਆ ਜਾਊਗਾ। ਤੇ ਜਦੋਂ ਵੀ ਕਹਿੰਦਾ ਮੈਂ ਸਕੂਲ 'ਚ ਜਾਂਦਾ, ਮੈਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਪੇਰੈਂਟਸ ਮੀਟਿੰਗ ਹੁੰਦੀ ਹੈ, ਬੱਚੇ ਪੁੱਛਦੇ ਆ, ਤੇਰੀ ਮਦਰ ਕਿੱਥੇ ਹੈ ਜੀ?
ਇਹ ਮੁੰਡਾ ਜਿਹੜਾ ਡਿਪਰੈਸ਼ਨ 'ਚ ਆ ਗਿਆ ਤਾ ਤੇ ਇਸੇ ਕਰਕੇ ਬੰਦਾ ਘਬਰਾਇਆ ਵਾ ਸੀ। ਪਹਿਲਾਂ ਵੀ ਅਸੀਂ 4 ਕੁ ਮਹੀਨੇ ਪਹਿਲਾਂ ਪ੍ਰੈਸ ਰਾਹੀਂ ਖਬਰ ਦਿੱਤੀ ਸੀ ਤੇ ਕੋਰਟ ਕੇਸ ਵੀ ਇਹਨਾਂ ਨੇ ਪਾਇਆ। ਤੇ ਹੁਣ ਤੁਹਾਡੇ ਰਾਹੀਂ ਇਹੀ ਬੇਨਤੀ ਹੈ ਵੀ ਜੀਰਕਪੁਰ ਦਾ ਜਿਹੜਾ ਐਸਐਚਓ ਹੈ, ਜਿਹੜੀ ਪੁਲਿਸ ਹੈ, ਐਸਐਸਪੀ ਮੋਹਾਲੀ ਨੂੰ ਇਹੀ ਬੇਨਤੀ ਹੈ, ਅਪੀਲ ਹੈ, ਜਾਂ ਤਾਂ ਇਹਨਾਂ ਨੂੰ ਮਿਲਾਇਆ ਜਾਵੇ ਜਾਂ ਫਿਰ ਇਹ 2-3 ਦਿਨ ਤੋਂ ਬਾਅਦ ਹੁਣ ਆਪ ਤਰੀਕ ਫਿਕਸ ਕਰਨਗੇ। ਉਸ ਜਿਹੜਾ ਥਾਣਾ ਜੀਰਕਪੁਰ ਦਾ ਅਸੀਂ ਘਿਰਾਓ ਕਰਨ ਦੀ ਸੋਚ ਰਹੇ ਵੀ ਅਸੀਂ ਥਾਣਾ ਜੀਰਕਪੁਰ ਦਾ ਘਿਰਾਓ ਕੀਤਾ ਜਾਵੇ, ਨਹੀਂ ਤਾਂ ਇਹ ਬੇਟੇ ਨੂੰ ਜੇ ਨਾ ਮਿਲਾਇਆ ਤਾਂ ਜਿਹੜਾ ਬੇਟਾ ਅੱਜ ਲੱਭਦਾ ਫਿਰ ਰਿਹਾ ਆਪਣੀ ਮਾਂ ਨੂੰ, ਮਾਂ ਨੂੰ ਮਿਲਣ ਦੀ ਕੋਈ ਬਹੁਤੀ ਬੜੀ ਕਹਾਣੀ ਨਹੀਂ ਹੈ। ਜਿਵੇਂ ਕਿਡਨੈਪ ਕਰਕੇ ਰੱਖੀ ਹੋਏ, ਬੰਦ ਕਰਕੇ ਰੱਖੀ ਹੋਏ, ਮਾਂ ਮਿਲਣਾ ਚਾਹੁੰਦੀ ਹੈ। ਮਦਰ ਦਾ ਇਹਦੀ ਦਾ ਕੇਸ ਜਿਹੜਾ ਪਹਿਲਾਂ, ਦੇਖੋ ਸੁਣਨ ਵਾਲੀ ਗੱਲ ਹੈ, ਤਲਾਕ ਦਾ ਕੇਸ ਆਪੇ ਕੋਈ ਵਨ ਥਰਡ ਬੰਦੇ ਨੇ ਸਾਈਨ ਕਰਕੇ ਪਾਤਾ ਸੀ, ਜਿਹੜਾ ਕੋਰਟ ਨੇ ਰਿਜੈਕਟ ਕਰਤਾ। ਉਹ ਗੁੜੀਆ ਨੇ ਬਿਆਨ ਦੇ ਤੇ ਵੀ ਮੈਂ ਤਲਾਕ ਦਾ ਕੇਸ ਨਹੀਂ ਪਾਇਆ। ਜੇਕਰ ਉਹਨੇ ਬਿਆਨ ਦੇ ਤਾਂ ਉਹਦਾ ਮਤਲਬ ਇਹਨਾਂ ਨਾਲ ਲਗਾਓ ਹੈਗਾ, ਇਹਨਾਂ ਨਾਲ ਪਿਆਰ ਹੈਗਾ, ਜਿਹੜੀ ਉਹ ਰਿਜੈਕਟ ਕਰਾ ਗਈ ਆਪਣਾ ਤਲਾਕ ਦਾ ਕੇਸ। ਤੇ ਤੁਹਾਡੇ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀਰਕਪੁਰ ਦੀ ਪੁਲਿਸ ਨੂੰ, ਐਸਐਸਪੀ ਮੋਹਾਲੀ ਨੂੰ, ਇਸ 14 ਸਾਲਾ ਬੇਟੇ ਨੂੰ ਮਾਂ ਨੂੰ ਮਿਲਣ ਦਾ ਹੱਕ ਅਧਿਕਾਰ ਦਿੱਤਾ ਜਾਵੇ। ਤੇ ਮਾਨਯੋਗ ਅਦਾਲਤ ਨੂੰ ਵੀ ਸਾਨੂੰ ਆਸ ਹੈ, ਉਮੀਦ ਹੈ ਵੀ ਕੋਰਟ ਸਾਡੇ ਹੱਕ 'ਚ ਫੈਸਲਾ ਕਰੂਗਾ, ਬੇਟੇ ਨੂੰ ਮਿਲਾਇਆ ਜਾਊਗਾ। ਜੇਕਰ ਨਾ ਹੋਇਆ, ਅਸੀਂ 3 ਦਿਨ ਜਾਂ ਅਸੀਂ 4 ਦਿਨ ਦਾ ਟਾਈਮ ਦੇ ਰਹੇ ਹਾਂ ਜੀਰਕਪੁਰ ਥਾਣੇ ਨੂੰ, ਨਹੀਂ ਤਾਂ ਥਾਣੇ ਦੇ ਮੂਹਰੇ 14 ਸਾਲਾ ਬੇਟਾ ਆਪਣੀ ਮਾਂ ਨੂੰ ਮਿਲਣ ਵਾਸਤੇ ਦਿੱਤੀਆਂ ਗਈਆਂ ਦਰਖਾਸਤਾਂ ਤੇ 14 ਸਾਲਾ ਬੇਟਾ ਆਪਣੀ ਦਾਦੀ ਨੂੰ ਲੈ ਕੇ, ਦੋਨੇ ਜਣੇ, ਦਾਦੀ, ਫਾਦਰ ਤੇ ਆਪ ਖੁਦ ਜਿਹੜੇ ਜੀਰਕਪੁਰ ਥਾਣੇ ਦੇ ਅੱਗੇ ਬੈਠਣਗੇ, ਜਿਹਦੀ ਜ਼ਿੰਮੇਵਾਰੀ ਐਸਐਚਓ ਜੀਰਕਪੁਰ ਦੀ ਹੋਏਗੀ, ਐਸਐਸਪੀ ਮੋਹਾਲੀ ਦੀ ਹੋਏਗੀ, ਜੇਕਰ ਕੋਈ ਵੀ ਨਫਾ ਨੁਕਸਾਨ ਹੁੰਦਾ ਹੈ ਤਾਂ। ਇਸ ਕਰਕੇ ਅਸੀਂ ਅੱਜ ਤੁਹਾਡੇ ਸਾਹਮਣੇ ਅਪੀਲ ਕਰਦੇ ਹਾਂ ਤੇ 3 ਦਿਨ ਤੱਕ ਜਦੋਂ ਵੀ ਇਹ ਕਹਿਣਗੇ, ਤਰੀਕ ਦੇਣਗੇ, ਤਰੀਕ ਤੁਹਾਨੂੰ ਆਪ ਦੱਸ ਦੇਣਗੇ ਕਿਹੜੀ ਤਰੀਕ ਨੂੰ ਕਰਨਾ। ਬਾਅਦ ਚ ਮੈਂ ਤੁਹਾਨੂੰ ਉਹ ਸਾਰਾ ਕਲੀਅਰ ਕਰ ਦੂੰਗਾ।
ਹੁਣ ਜਿਹੜਾ ਇਹਨਾਂ ਦਾ ਮਾਮਲਾ ਹੈਗਾ, ਇਹਦੇ ਬਾਰੇ ਮੋਰਚੇ ਦਾ ਅਗਲਾ ਡਿਸੀਜਨ ਕੀ ਹੋਏਗਾ?
ਸਾਡੇ ਮੋਰਚਾ ਆਗੂ ਸਾਹਿਬਾਨ ਬੈਠੇ ਨੇ, ਹਰਨੇਕ ਸਿੰਘ ਜੀ, ਕਰਮਾ ਸਿੰਘ ਜੀ, ਪ੍ਰੋਫੈਸਰ ਜੀ, ਬਰਮਾਰੀ ਲਾਲ ਜੀ, ਤੇ ਅਸੀਂ ਸਾਰੇ ਬੰਦਿਆਂ ਨੇ ਕੱਲ ਵੀ, ਪਹਿਲਾਂ ਵੀ ਅਸੀਂ ਸਮਰਥਨ ਦਿਆ। ਜਦੋਂ ਵੀ ਕੋਈ ਪੀੜਤ ਆਂਦਾ ਹੈ, ਉਹਦੀ ਪੂਰੀ ਸਪੋਰਟ ਕਰਦੇ ਹਾਂ, ਤਾਂ ਅਸੀਂ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦੇਵਾਂਗੇ। ਮੋਰਚੇ ਦੀ ਵੀ ਅਗਵਾਈ ਹੋਊਗੀ, ਪਰਿਵਾਰ ਨੇ ਬੈਠਣਾ। ਅਸੀਂ 6 ਤਰੀਕ, 6/11 ਨੂੰ ਜਿਹੜਾ ਜੀਰਕਪੁਰ ਥਾਣੇ ਦਾ ਘਿਰਾਓ ਕੀਤਾ ਜਾਵੇਗਾ। ਜੋ ਵੀ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜਾ ਜੀਰਕਪੁਰ ਥਾਣੇ ਤੋਂ ਪਹਿਲਾਂ ਵੀ ਕਈ ਕੇਸ ਜੀਰਕਪੁਰ ਥਾਣੇ ਦੇ ਸਾਡੇ ਕੋਲ ਆਏ ਨੇ, ਉਹ ਸਾਰੇ ਵੀਰਾਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ, 6 ਤਰੀਕ ਨੂੰ ਵੀਰਵਾਰ ਵਾਲੇ ਦਿਨ 10 ਵਜੇ ਜੀਰਕਪੁਰ ਥਾਣੇ ਦੇ ਅੱਗੇ ਪਹੁੰਚੋ, ਤਾਂ ਕਿ ਆਪਾਂ ਇੱਕ ਬੱਚੇ ਦੀ, ਨਾਬਾਲਗ ਬੱਚੇ ਦੀ ਹੈਲਪ ਕਰਨ ਜਾਣਾ, ਮਦਦ ਕਰਨ ਜਾਣਾ, ਇਸ ਬੱਚੇ ਦੀ ਜਿਹੜੀ ਮਾਂ ਹੈ ਇਹਨੂੰ ਮਿਲਾਈ ਜਾਵੇ। ਜੇਕਰ ਨਹੀਂ ਮਿਲਾਉਂਦੇ, ਆਪਾਂ 8 ਦਿਨ ਦਾ ਜਾਂ 9 ਦਿਨ ਦਾ ਅੱਜ ਸਮਾਂ ਦੇ ਰਹੇ, ਜੇਕਰ 9 ਦਿਨ ਚ ਨਹੀਂ ਹੁੰਦਾ ਤਾਂ ਆਪਾਂ ਵੀਰਵਾਰ ਨੂੰ 6 ਤਰੀਕ ਨੂੰ ਥਾਣਾ ਜੀਰਕਪੁਰ ਦਾ ਘਿਰਾਓ ਕੀਤਾ ਜਾਵੇਗਾ ਤੇ ਇਸ ਬੱਚੇ ਦੀ ਪੂਰਨ ਤੌਰ ਤੇ ਹਮਾਇਤ ਕੀਤੀ ਜਾਵੇਗੀ, ਤਾਂ ਕਿ ਅਸੀਂ ਸਾਡਾ ਇਨਸਾਨੀਅਤ ਦੇ ਤੌਰ ਤੇ ਹੈ ਵੀ ਇੱਕ ਔਲਾਦ, ਬੱਚਾ ਜਿਹੜਾ ਮਾਂ ਨੂੰ ਮਿਲਣ ਲਈ ਤੜਫ ਰਿਹਾ ਹੈ।